ਅ ਦੇਖੋ ਜੀ ਹਜੇ ਇੱਥੇ ਅਸੀਂ ਕੋਹਨੇਵਾਲ ਪਿੰਡ ਦੇ ਉੱਤੇ ਪੁਲ ਬਣਿਆ ਹੋਇਆ ਹੈ ਜਿਹੜੇ ਸਾਡੇ ਦਰਿਆ ਦੇ ਪਾਰ ਕੁਝ ਪਿੰਡ ਹੈਗੇ ਆ ਵਿਚਾਰਗ ਨੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਨੇ ਤੇ ਉਹਨਾਂ ਚ ਅਸੀਂ ਆਏ ਹਾਂ ਜਿਹੜਾ ਸਿਵਲ ਪ੍ਰਸ਼ਾਸਨ ਅਸੀਂ ਇੱਥੇ ਸਿਚੁਏਸ਼ਨ ਸਟਾਕ ਟੇਕਿੰਗ ਲੈਣ ਆਏ ਹਾਂ ਕਿ ਕੀ ਇੱਥੇ ਹਾਲਤ ਹੈ ਫਿਲਹਾਲ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਬਾਕੀ ਵੀ ਅਸੀਂ ਸਾਡੀਆਂ ਜਿਹੜੀਆਂ ਰਿਲੀਫ ਮੀਜਰਸ ਅਸੀਂ ਪੂਰੀਆਂ ਤਿਆਰ ਕਰ ਰਹੇ ਹਾਂਾਕੀ ਜੇ ਕੋਈ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਪਾਣੀ ਚ ਵਾਧਾ ਹੁੰਦਾ ਹੈ ਤਾਂ ਅਸੀਂ ਉਹ ਜਿਹੜੀ ਇਹ ਸਿਚੁਏਸ਼ਨ بڑੂਗੀ ਉਹਨੂੰ ਉਹਦੇ ਤੇ ਕਾਬੂ ਪਾਣ ਲਈ ਅਸੀਂ ਸੈਕਸ਼ਨ ਲਵਾ ਗਏ ਪਤਾ ਲੱਗਾ ਕਿ ਚਾਰ ਪਰੇ ਉਹ ਪਿੱਛੇ ਖੋਲ ਦਿੱਤੇ ਗਏ ਨੇ ਉਹ ਪਾਣੀ ਖੜਾ ਇੱਥੇ ਰਾਵੀ ਜਣਾ ਉਹ ਰਾਵੀ ਜਣਾ ਲਾਗਲੇ ਪਿੰਡਾਂ ਨੂੰ ਮਾਰ ਕਰੇਗਾ ਜੀ ਬਿਲਕੁਲ ਬਿਲਕੁਲ ਜੀ ਉਹਦੇ ਲਈ ਹੀ ਅਸੀਂ ਸਟਾਕ ਪੀਕਿੰਗ ਪੂਰੀ ਦੇਖ ਰਹੇ ਹਾਂ ਅਸੀਂ ਸਾਰਾ ਸਿਵਲ ਮੈਕਨਿਕ ਸਾਡੇ ਨਾਲ ਹੀ ਹੈ ਅਸੀਂ ਦੇਖ ਰਹੇ ਹਾਂ ਕਿ ਸਾਡੇ ਹਰ ਰਾਤ ਲਈ ਕਿਹੜੇ ਕਿਹੜੇ ਆਪਾਂ ਪ੍ਰਬੰਧ ਕਰ ਸਕਦੇ ਹਾਂ ਜਿਹੜੇ ਲੋਕਾਂ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਲਾਈਫਸਟਾਕ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਸਭ ਤੋਂ ਪਹਿਲਾਂ ਜਾਨਵਾਲ ਦੀ ਰੱਖਿਆ ਕਰਨੀ ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਚੀਜ਼ਾਂ ਦੇ ਵੀ ਜਿਹੜੇ ਲੋਕਾਂ ਦੇ ਘਰ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ ਹਰ ਤਰੀਕੇ ਦੇ ਜਿਹੜੇ ਪੁਖਤਾ ਪ੍ਰਬੰਧ ਹੈ ਪ੍ਰਸ਼ਾਸਨ ਵਚਨਬੱਧਿਆ ਕਰ ਦ리아ਨਾ ਰਹਿਣ ਵਾਲਿਆਂ ਦੇ ਇੱਕ ਤੁਹਾਨੂੰ ਕੀ ਡਵਾਈਸ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਕਿਸ ਲਈ ਇਸੇ ਲਈ ਅਸੀਂ ਆਏ ਹਾਂ ਜੀ ਦੇਖੋ ਜੀ ਕਿਉਂਕਿ ਇੱਥੇ ਪਾਣੀ ਹਜੇ ਵੀ ਵਧ ਰਿਹਾ ਹੈ ਤੇ ਜੋ ਥੋੜੇ ਥੋੜੇ ਟਾਈਮ 'ਚ ਹਜੇ ਹੋਰ ਇੱਥੇ ਪਾਣੀ ਵਧਦਾ ਹੋਏਗਾ ਜਾਂ ਫਾ ਹੋਏਗਾ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਲਾਈ ਸਟਾਕ ਨੂੰ ਆਪਣੇ ਮੱਜਾ ਬੱਚਿਆਂ ਨੂੰ ਇਥੋਂ ਕਿਸੇ ਕਿਸੇ ਦੂਰ ਸੇਫ ਜਗ੍ਹਾ ਤੇ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਤੁਹਾਨੂੰ ਦੱਸੇ ਗਏ ਨੇ ਉੱਥੇ ਤੁਸੀਂ ਜਾ ਕੇ ਸੇਫ ਡਿਸਟੈਂਸ ਤੇ ਤੁਸੀਂ ਆਪਣਾ ਉੱਥੇ ਪਹੁੰਚੋ ਉੱਥੇ ਤੁਹਾਡਾ ਰਹਿਣ ਦਾ ਸਹਿਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਕੀਤਾ ਜਾਵੇ। ਪਰ ਇੱਕ ਬੰਨ ਜਿਹੜਾ ਫੋਰਾ ਲੱਗਿਆ ਟੁੱਟ ਚੁੱਕਾ ਹੈ ਉਹ ਵੀ ਪਾਣੀ ਜਿਹੜਾ ਨਿਕਲ ਰਿਹਾ ਹੈ ਜੀ ਬਿਲਕੁਲ ਜੀ ਉਹ ਸਾਰੇ ਜਿਹੜੇ ਹੈਗੇ ਇਦਾਂ ਦੇ ਜਿਹੜੇ ਵੀ ਪੁਆਇੰਟਸ ਨੇ ਵੀਕ ਪੁਆਇੰਟਸ ਇਹ ਸਾਰਿਆਂ ਦੇ ਬਾਰੇ ਅਸੀਂ ਜਿਹੜੇ ਹੈਗੇ ਕੁਤਾ ਪ੍ਰਬੰਧ ਕਰ ਰਹੇ ਹਾਂ ਜਿਵੇਂ ਵੀ ਇਹਨਾਂ ਨੂੰ ਬੰਨ ਚ ਪਾੜ ਜਿੱਥੇ ਵੀ ਗਿਆ ਹੈਗਾ ਉਹਨੂੰ ਮਿਜਟਣ ਦੀ ਵੀ ਅਸੀਂ ਉਹਦੀ ਕੋਸ਼ਿਸ਼ ਕਰ ਰਹੇ ਹਾਂ ਦੇਖੋ ਪੋਜੀਸ਼ਨ ਦੇਖੋ ਜੀ ਥੋੜਾ ਜਿਹਾ ਹੈਗਾ ਵੀ 290000 ਕਿਉਂ ਸਿੱਖ ਚੱਲ ਰਿਹਾ ਪਾੜੇ ਇਤਿਹਾਦ ਦੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪੰਪਾਂ 'ਤੇ ਭਾਰ ਕਰੀ ਹੈ ਅਸੀਂ ਆਪਣੇ ਪੁਕਤਾ ਪਰਵਾਨ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਰਾਤ ਬਰਾਕੇ ਪਾਣੀ ਵਧ ਨਾ ਜਾਏ ਅਦਰਵਾਇਜ਼ ਕੋਈ ਘਰ ਖਤਰਾ ਕੋਈ ਫੈਣੀ ਕਾਲੀ ਸਿਚੁਏਸ਼ਨ ਨਹੀਂ ਹੈ ਪਾਣੀ ਬਹੁਤ ਤੇਜ਼ੀ ਨਾਲ ਤਬਾਹਨਾ ਨਹੀਂ ਹਲੇ ਕੋਈ ਨਹੀਂ ਸਾਨੂੰ ਹਲੇ ਕੋਈ ਨਹੀਂ ਆਈ ਪਾਣੀ ਬਲਕਿ ਉੱਚ ਤੋਂ ਕੱਟ ਗਿਆ ਤਾਂ ਤੁਹਾਨੂੰ ਟੋਕਾ ਆ ਗਿਆ ਹਾਂ ਪਰ ਇਹ ਵੀ ਅਸੀਂ بارش ਉੱਪਰ ਪੈ ਰਹੀ ਉਹਦੇ ਕਰਕੇ ਸਾਨੂੰ ਥੋੜਾ ਜਿਹਾ ਆਏਗਾ ਕਿ بارش ਦਾ ਪਾਣੀ ਨਾਲ ਨਾਲ ਕਿਨਾਰੇ ਵਧੇ ਇੱਕ ਸਾਹਮਣੇ ਵੀ ਦੇਖ ਰਹੇ ਹੋ ਕਿ ਇਸ ਤੋਂ ਬੰਨਾ ਜਿਹੜਾ ਵਾ ਰਾਵੀ ਦਾ ਦਰਿਆ ਦਾ ਢੰਡਾ ਹਾਂਜੀ ਉਹ ਸਾਰਾ ਟੁੱਟ ਕੇ ਵਿੱਚ ਡਿੱਗ ਗਿਆ ਤੇ ਪਾਣੀ ਜਿਹੜਾ ਫਿਰਨਾਂ ਦੇ ਭਰਨਾ ਸ਼ੁਰੂ ਹੋ ਗਿਆ ਜੀ ਤੇ ਕਿੰਨਾ ਕੀ ਤੁਸੀਂ ਦੇਖਦੇ ਹੋ ਨੁਕਸਾਨ ਨਹੀਂ ਤੁਸੀਂ ਦੇਖੋ ਤੁਸੀਂ ਮਸ਼ਕ ਦਿਖਾਓ ਵੀ ਹਲ ਇੱਕ ਨੱਕਾ ਟੁੱਟਿਆ ਉੱਥੇ ਇਹਦਾ ਪਾਣੀ ਜਿਹੜਾ ਥੋੜਾ ਜਿਹਾ ਖੇਤਾਂ 'ਚ ਜ਼ਰੂਰ ਵੜੇਗਾ ਪਰ ਸੇਫ ਹੈ ਕਿਉਂਕਿ ਅੱਗੇ ਤੁਸੀਂ ਹੈ ਸਾਡੇ ਇਹੋ ਜਿਹਾ ਕੋਈ ਨਾ ਡਰਨ ਵਾਲੀ ਗੱਲ ਨਹੀਂ ਬਾਕੀ ਜੇ ਕੋਈ ਨੁਕਸਾਨ ਹੋਏਗਾ ਤੇ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵੀ ਰੀਡਰ ਆਰਡਰ ਕੀਤੇ ਜਾ ਚੁੱਕੇ ਨੇ ਤੇ ਜੇ ਕੋਈ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਸਭ ਤੁਹਾਡਾ ਸਾਥ ਦੇ ਆ ਗਏ ਪ੍ਰਬੰਧ ਕੀਤੇ ਸਾਡੇ ਪੂਰੇ ਪ੍ਰਬੰਧ ਨੇ ਸਾਡੇ ਕੋਲ ਦੇਖੋ ਬੈਕ ਸਟਾਰ ਨੇ ਲੜਦਾ ਸਾਰਾ ਸਮਾਨ ਤਿਆਰ ਹੈ ਬੋਰਡ ਸਟਾਰ ਨੇ ਮਲਾ ਤਿਆਰ ਨੇ ਰੂਪੀ ਚਾਰਾ ਤਿਆਰ ਹੈ ਡੰਗਰ ਮਾਲ ਦਾ ਤੁਹਾਡੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਤੋਂ ਅਸੀਂ ਸਾਰਾ ਵੈਕੂਏਟ ਕਰਵਾ ਲਿਆ ਕਿਉਂਕਿ ਤੁਸੀਂ ਤੋਂ ਅੱਗੇ ਸਾਡਾ ਕੋਈ ਵੀ ਰਹਿਸ਼ੀ ਕਰਨੀ ਹੈ ਅਜੇ ਨਾਲ ਅਜੇ ਵਿੱਚ ਉਹ ਸਾਰੇ ਡੰਗਰ ਚਾਰਨ ਜਾਂਦੇ ਸੀ ਉਹ ਵਾਪਸ ਬੁਲਵਾ ਲੈਣ ਤੇ ਕੋਈ ਇਹੋ ਜੀ ਗੱਲ ਨਹੀਂ ਹੈ ਪਰ ਇਤਿਹਾਸਕ ਤੌਰ ਤੇ ਅਸੀਂ ਫਿਰ ਵੀ ਖੜੇ ਆ ਲੋਕ ਕਿੱਥੇ ਆਉਣ ਕੋਈ ਹੈਲਪਲਾਈਨ ਨੰਬਰ ਜਾਰੀ ਸਾਡਾ ਸਾਰਾ ਜੀ ਐਨਸੀ ਬਾਬਾ ਫੁੱਟਾ ਸਾਹਿਬ ਗੁਰਦੁਆਰਾ ਸੁਵਤਾ ਹਾਲਾ ਉੱਥੇ ਅਰੇਂਜਮੈਂਟ ਕੀਤਾ ਹੋਇਆ 6-7000 ਬੰਦੇ ਦਾ ਅਰੇਂਜਮੈਂਟ ਹੈ ਖਾਣਾ ਪੀਣਾ ਵੀ ਸਾਡਾ ਤਿਆਰ ਕੀਤਾ ਹੋਇਆ ਹੈ ਅਨਾਉਂਸ ਵੀ ਕਰਵਾਤਾ ਸੀ ਸਕੂਲ ਪਿੰਡਾਂ ਦੇ ਗੁਰਦੁਆਰਿਆਂ ਚ ਅਨਾਉਂਸਮੈਂਟ ਵੀ ਕਰਵਾਤੀ ਪਰ ਸਾਡੀ ਸਿਚੁਏਸ਼ਨ ਇਹ ਵੀ ਨਹੀਂ ਆ ਰਹੀ ਪਾਣੀ ਨਹੀਂ ਸਾਡਾ ਟਾਡੇ ਕੰਨ ਮਤਲਬ ਕਿ ਹਾਲਾਤ ਸੁਧਰਨਗੇ ਸੁਧਰਨਗੇ 100% ਸਵੇਰੇ ਦੇਖਣਾ ਸਵੇਰੇ ਕਾਫੀ ਲੈਵਲ ਵਿੱਚ ਆ ਜਾਣਾ ਮੇਰਾ ਨਾਂ ਜੀ ਹਰਪ੍ਰੀਤ ਸਿੰਘ ਮੇਰਾ ਪਿੰਡ ਜਿਹੜਾ ਧਰਮਕੋਟ ਰੰਡਾਵਾ ਵਾ ਤੇ ਜੋ ਪਾਣੀ ਦਾ ਪੋਜੀਸ਼ਨ ਇਦਾਂ ਜੀ ਬਹੁਤ ਮਾੜਾ ਹਾਲ ਆ ਪਿਛੇ ਬਾੜਛੇ ਜ਼ਿਆਦਾ ਪੈਣ ਕਰਨ ਇੱਥੇ ਜੋ ਵੀ ਉਧਰੋਂ ਪਹਾੜਾਂ ਤੋਂ ਪਾਣੀ ਆਉਂਦਾ ਸਾਰਾ ਸਾਡਾ ਇਧਰ ਏਰੀਆ ਨੂੰ ਆ ਕੇ ਬਾਹਰ ਕਰ ਦਿੰਦਾ ਫਸਲ ਦਾ ਜ਼ਿਆਦਾ ਨੁਕਸਾਨ ਆ ਜਿਵੇਂਦਾਰ ਤੇ ਵਿਚਾਰਾ ਅੱਗੇ ਬੜਾ ਪਰੇਸ਼ਾਨ ਹੋਇਆ ਪਿਆ ਵਾ ਉਤੋਂ ਪ੍ਰਮਾਤਮਾ ਦੀ ਕਰੋਪੀ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਜੀਵਾਂ ਜੰਤੂਆਂ ਦਾ ਕਿਸਾਨਾਂ ਦਾ ਹੋਰ ਕਈਆਂ ਜੋ ਵੀ ਇਸਤੰਦੇ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਹੀ ਨੁਕਸਾਰ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਸਾਰੇ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾੜਛਤੇ ਹੁਣ ਥੋੜਾ ਜਿਹਾ ਕੰਟਰੋਲ ਕਰ ਤੇ ਜੀਵ ਜੰਤ ਜਿਹੜੀ ਆ ਉਹ ਕਿਉਂ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਆ ਤਕਰੀਬਨ ਸਾਰਾ ਏਰੀਆ ਹੀ ਪਾਣੀ ਦੀ ਮਾਰਦੇ ਹੋਇਆ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆਂ ਵੀ ਕੁਝ ਨਾ ਕੁਝ ਸਹੂਲਤ ਜਿਹੜੀ ਆ ਇਹ ਸਾਡਾ ਇਲਾਕਾ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ ਇਹਦੇ ਕੋ ਖਾਸ ਜ਼ਿਆਦਾ ਪ੍ਰਬੰਧ ਨਹੀਂ ਹੈਗੇ ਤੇ ਸੜਕਾਂ ਦਾ ਤੋਂ ਹਾਲ ਵੇਖ ਹੀ ਲਿਆ ਹੋ ਤੁਸੀਂ ਸਰਕਾਰਾਂ ਦੇ ਤੁਸੀਂ ਪ੍ਰਬੰਧ ਵੇਖ ਹੀ ਲਏ ਆ ਤੁਸੀਂ ਆਉਂਦਿਆਂ ਵੇਖਿਆ ਜੇ ਸਾਰਾ ਜੋ ਪ੍ਰਬੰਧ ਆ ਬਾਕੀ ਕੋਈ ਪ੍ਰਸ਼ਾਸਨ ਵਾਲੋਂ ਆਂ ਤਾਂ ਕਦੀ ਕਦੀ ਕੁਝ ਵੇਖਿਆ ਨੀਗਾ ਸਾਡੇ ਇੰਦਰ ਇਲਾਕੇ ਦੇ ਵਿੱਚ ਤੇ ਅਸੀਂ ਦੇਖੋ ਬੇਨਤੀ ਕਰਦੀ ਆ ਵੀ ਸਾਡਾ ਬਾਰਡਰ ਦਾ ਇਲਾਕਾ ਵਾ ਤੇ ਕੁਝ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡੀ ਸੁਣਵਾਈ ਕਰੇ ਕਿਸਾਨਾਂ ਦਾ ਸੋਚੇ ਮਜ਼ਦੂਰਾਂ ਦਾ ਸੋਚੇ ਤੇ ਇਹਨੇ ਕਹਿ ਕੇ ਚਲੋ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਇਹ ਨੈਕਸਟ ਕੀ ਪੋਜੀਸ਼ਨ ਹੈ ਰਵੀ ਜੀ ਪੋਜੀਸ਼ਨ ਤੁਸੀਂ ਦੇਖ ਹੀ ਰਹੇ ਆ ਜੀ ਰਵੀ ਪੂਰਾ ਆਪਣੇ ਆਪ ਜੋਗੁੰਦੇ ਆ ਜੀ ਇਸ ਵੇਲੇ ਪਾਣੀ ਪੂਰਾ ਜਿਹੜਾ ਛਾਲਾ ਮਾਰਦਾ ਆ ਰਿਹਾ ਜਿਹੜਾ 4 ਸਪੇਰੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਕਾਫੀ ਹੋ ਰਿਹਾ ਤੇ ਕੀ ਇਹਦਾ ਹੁਣ ਹੱਲ ਕੀ ਹੈ ਹਲਤਾ ਜੀ ਦੀ ਹਰ ਸਾਲ ਹੀ ਇਹ ਕੋਈ ਜੀ ਦੀ ਹਾਲ ਅਜੇ ਤੱਕ ਸਾਨੂੰ ਜਉਂਦੀ ਅਸੀਂ ਉਸ ਵਾਰੀ ਐਂ ਤੱਕ ਹਲੇ ਦਾ ਲੱਭਿਆ ਨਹੀਂ ਕਿਸੇ ਨੂੰ ਵੀ ਅਜੇ ਤੱਕ ਹਲਤੇ ਦਾ ਕੋਈ ਨਾ ਲੱਭਿਆ ਤਾਂ ਮੇਰੇ ਸਾਹਬ ਨਾਲ ਕੋਈ ਲੱਭ ਸਕਦਾ ਹੀ ਹੈ ਨੁਕਸਾਨ ਹੋਏਗਾ ਨੁਕਸਾਨ ਬਹੁਤ ਜ਼ਿਆਦਾ ਜੀ ਤੁਸੀਂ ਦੇਖ ਸਕਦੇ ਹੋ ਚਾਰ ਚੁਪਰੇ ਕੈਮਰਾ ਤੋਂ ਘੁਮਾ ਕੇ ਦੇਖ ਸਕਦੇ ਹੋ ਤੁਸੀਂ ਫਸਲਾਂ ਬਹੁਤ ਨੁਕਸਾਨੀਆਂ ਗਈਆਂ ਨੇ ਕਮਾਦ ਬੇੜਾ ਕਰ ਖੋ ਚੁੱਕਾ ਝੋਨੇ ਜਿਹੜੇ ਨੇ ਉਹ 90% ਜਿਹੜੇ ਸੀਗੇ ਉਹ ਲੋਕਾਂ ਦੇ ਨਿਸਰ ਚੁੱਕੇ ਸੀਗੇ ਇਹ ਜਿਹੜਾ ਅੱਜ ਗੱਭੇ 'ਚ ਪਾਣੀ ਪੈ ਗਿਆ ਝੋਨਾ ਸਭ ਨੂੰ ਖਤਮ ਹੋ ਜਿਹੜਾ ਪਾਣੀ ਹੋਰ ਪਿੱਛੋਂ ਛੱਡਿਆ ਵਾ ਤੁਹਾਨੂੰ ਲੱਗ ਕੋਈ ਜਿਹੜੇ ਆਬਾਦੀ ਆ ਉਹਨੂੰ ਨੁਕਸਾਨ ਹੋਏਗਾ ਆਬਾਦੀ ਜਿਹੜੀ ਇਹ ਤੋਂ ਫਿਲਹਾਲ ਤੇ ਅਜੇ ਤੱਕ ਤੇ ਕੋਈ ਨੁਕਸਾਨ ਅਜੇ ਨਹੀਂ ਆਉਂਦਾ ਪਰ ਅਗਰ ਜੇ ਇਸ ਤੋਂ ਵੱਧ ਪਾਣੀ ਵਧਦਾ ਹੈ ਤੇ ਜਿਹੜੇ ਬੰਨ ਜਿਹੜੇ ਜੇ ਆਹ ਬੰਨ ਟੁੱਟ ਸਕਦਾ ਤੇ ਪਰਲੇ ਬੰਨ ਟੁੱਟਦਾ ਕਿਹੜਾ ਟਾਈਮ ਲੱਗੂਗਾ ਇਹਨਾਂ ਨੂੰ ਇਹ ਜਿਹੜਾ ਬੰਨ ਟੁੱਟੇਗਾ ਕਿੰਨਾ ਚਿਰ ਨੁਕਸਾਨ ਹੋਏਗਾ ਇਹਦੇ ਨਾਲ ਜਿਹੜੇ ਇਹ ਤਕਰੀਬਨ ਇਹ ਤੋਂ ਬਹੁਤਾਂ ਦੇ ਕੋਈ 5-700 ਕਿਲਾ ਜਿਹੜਾ ਲੋਕਾਂ ਦੇ ਘਰਾਂ ਤੇ ਢੋਨੇ ਨੇ ਸਭ ਤਬਾਹ ਹੋ ਜਣੇ ਆ ਜੀ ਜਿੱਥੇ ਪਾਣੀ ਵੜ ਗਿਆ ਇਹ ਪਾਣੀ ਵਾਪਸ ਆਉਣਾ ਨਹੀਂ ਤੇ ਇਹ ਕਣਕ ਵੀ ਨਹੀਂ ਬੀਜੀ ਜਾਣੀ ਅੱਜ ਤੋਂ ਪਿੱਛੇ ਵੀ ਜ ਵਾਕ ਦਾ ਜਿਹੜਾ ਫੋਟੋ ਖਤਮ ਹੋ ਜਣੀ ਆ ਸਿੰਗਰ ਸਿੰਘ ਕੁਮਾਰ ਜੀ ਨਾਲ ਜਿੱਥੇ ਲੋਕਾਂ ਨੂੰ ਆਸ ਹੁੰਦੀ ਹੈ ਕਿ 5 600 700 ਪੰਡਲ ਘਟਾਂਗੇ ਉੱਥੇ 1800 ਪੰਡਲ ਰਹੀ ਨੇ ਪਰ ਗ੍ਰਾਹਕ ਵੀ ਇਹਦੇ ਕਿਹੜੇ ਇਹ ਪ੍ਰਸ਼ਾਸਨ ਆਪਣੇ ਆਪ ਤੇ ਤੇ ਕਹਿ ਰਿਹਾ ਸਾਡੇ ਕੋ ਪੂਰੇ ਜਿਹੜੇ ਪੁਕਤਾ ਬੰਦ ਨੇ ਤਰਜੀਤ ਸਿੰਘ ਧਾਰਿਆਲ ਜੀ ਸਵੇਰੇ ਇਥੇ ਉੱਭਗੇ ਨੇ ਸਾਡੇ ਮਨੂ ਜੀ ਉਹਨਾਂ ਵੱਲੋਂ ਵੀ ਇਹ ਵਿਸ਼ਵਾਸ ਦਵਾਇਆ ਗਿਆ ਜੀ ਕਿ ਜੋ ਇਹਤੇ ਲੋਕਾਂ ਨੂੰ ਲੜਿੰਦਾ ਚੀਜ਼ਾਂ ਸਬੰਧ ਦੀ ਲੋੜ ਹੈ ਜੇਕਰ ਕੋਈ ਉਹ ਤਾਂ ਕੋਹਾਣਾ ਵਰਤਦਾ ਹੈ ਆਬਾਦੀ ਨੂੰ ਨੁਕਸਾਨ ਪਹੁੰਚਦਾ ਤੇ ਪਸ਼ੂਆਂ ਦੇ ਵਾਸਤੇ ਚਾਰਾ ਔਰ ਜਿਹੜੇ ਦਵਾਈਆਂ ਨੇ ਉਹਨਾਂ ਦਾ ਵੀ ਜਿਹੜਾ ਉਹ ਪੂਤਾ ਪ੍ਰਬੰਧ ਜਿਹੜਾ ਡਾਕਟਰਾਂ ਵੱਲੋਂ ਕਰਵਾਇਆ ਗਿਆ ਛੇਰੀ ਵੀ ਸਾਰੀ ਟੀਮ ਇੱਥੇ ਨਾਲ ਹੀ ਸੀ ਕਿ ਉਹਨਾਂ ਦੇ ਜੋ ਬ੍ਰਿਆ ਦੇ ਓਐਸਡੀ ਸਾਹਿਬ ਨੇ ਉਹ ਵੀ ਸਨ ਆਪਣੇ ਵੀਡੀਓ ਸਾਹਿਬ ਵੀ ਸਾਰੇ ਸਾਰੇ ਉੱਥੋਂ ਬਿਜੇ ਨਹੀਂ ਬਿਜਾ ਪ੍ਰਬੰਧ ਕਰਵਾਇਆ ਗਿਆ ਪ੍ਰਬੰਧ ਕੀਤਾ ਜਾਂ ਗੱਲਾਂ ਨਾਲੀਏ ਨਹੀਂ ਉਹਨਾਂ ਵੱਲੋਂ ਤੇ ਵੇਖੋ ਜੀ ਕੱਲ ਵੀ ਉਹ ਸ਼ਾਮ ਨੂੰ ਇਹੋ ਕਹਿੰ ਕੇ ਗਏ ਕਿ ਸਾਡੇ ਵੱਲੋਂ ਪੂਤਾ ਪ੍ਰਬੰਧ ਜਿਹੜੇ ਉਹ ਕੀਤੇ ਨੇ ਇਹ ਤੁਹਾਨੂੰ ਉਹ ਦੱਸ ਸਕਦੇ ਨੇ ਕਿ ਕਿਤੇ ਕਿਤੇ ਕੈਂਪਸ ਸਥਾਪਿਤ ਕੀਤਾ ਕੋਈ ਤਾਂ ਨਹੀਂ ਗੱਲ ਵਾ। ਜਿਹੜਾ ਜਿਹੜਾ ਘੋਨੇ ਵਾਲਾ ਡਿਸਪੈਂਸਰੀ ਆ ਡੰਗਰਾਂ ਦਾ ਤਾਂ ਉੱਥੇ ਆ ਜੀ ਕਿ ਉੱਥੇ ਉਹਨਾਂ ਕੋਲ ਸਾਰੀਆਂ ਦਵਾਈਆਂ ਜਿਹੜੀਆਂ ਮੌਜੂਦ ਨਹੀਂ ਜੀ ਉਹਨਾਂ ਲੋ ਇਹ ਕਹਿਆ ਗਿਆ ਕਿ ਡਾਕਟਰ ਸਰੇ ਨਾਲ ਹੀ ਸੀਗੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਜਿੰਨੀਆਂ ਸਾਡੇ ਕੋਲ ਇਹ ਮੌਜੂਦਾ ਦਵਾਈਆਂ ਨੇ ਉਹ ਅਸੀਂ ਆਪਣੀ ਲਿਆ ਸਟਾਕ ਚ ਲੈ ਕੇ ਰੱਖੀ। ਸੱਚੀ ਗੱਲ ਜੀ ਸੱਚੀ ਨਾ। ਪ੍ਰਤੀਬਾਲ ਸੁਣੋ। ਤੇ ਇਹ ਸੁੱਤ ਕੋਈ ਲੋਕਲ ਸਲੀਪ ਹੋ ਰਾਵੀ ਦੇ ਵਿੱਚ ਐਸੇ ਕੀ ਹਾਲਾਤ ਨੇ। ਹਾਲਾਤ ਤੁਸੀਂ ਪਤਕਰ ਸਾਹਿਬ ਦੇਖ ਰਹੇ ਹੋ ਹਾਲਾਤ ਤੋਂ ਬਿਹਤਰ ਨਹੀਂ ਹੈਗੇ। ਕਿ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਵੀ ਤਾਂ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ ਤੇ ਜੋ ਬਾਰਿਸ਼ ਵੀ ਵੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਦੇ ਪੈ ਰਹੀ ਆ ਉਹ ਤਾਂ ਕਿਸੇ ਦੇ ਵਸ ਦੀ ਗੱਲ ਨਹੀਂ ਹੈਗੀ ਤੇ ਪਾਣੀ ਅੱਗੇ ਨੂੰ ਜਿਹੜਾ ਵਾ ਅੱਗੇ ਨੂੰ ਵਾਧੇ ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ ਬਾਕੀ ਬਾਬਾ ਬੁੰਨਾ ਸਾਹਿਬ ਤੇ ਗੁਰੂ ਮਾਰਾ ਗੁਰਨਾਨਦ ਸੱਚੇ ਪਾਤਸ਼ਾਹ ਦੀ ਧਰਤੀ ਆ ਉਹ ਮੇਰੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹ ਸਕੇ ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡਾ ਹਰ ਹਰ ਚੀਜ਼ ਜਿਹੜੀ ਆ ਉਹ ਬਚ ਕੇ ਰਵੇ ਜੀ ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਮੀਂਹ ਵਰਦੇ ਦੇ ਵਿੱਚ ਆਪਣਾ ਆ ਕੇ ਵਾਇਟ ਅਗਾਹ ਕਰ ਰਹੇ ਹਾਂ ਇੱਕ ਦਰਿਆ ਦਾ ਕੰਡਾ ਭਾਈ ਜਿਹੜਾ ਟੁੱਟ ਗਿਆ ਪਾਣੀ ਪਿੰਡ ਰੂਪਾ ਪਾਸੋਂ ਆ ਤਾਂ ਉਹ ਦਾ ਕਿੰਨਾ ਕਿ ਨੁਕਸਾਨ ਹੁੰਦਾ ਰਹੇ ਇਹ ਨੁਕਸਾਨ ਤਾਂ ਹੈਗਾ ਇਹ ਆਰਮੀ ਨੇ ਇੱਕ ਤੁਸੀਂ ਬੱਦੀ ਸੀ ਉਹ ਤੁਹਾਡੇ ਸਾਹਮਣੇ ਵੀ ਆਪਣਾ ਵੀ ਉਧਰ ਵੀ ਦੇਖ ਸਕਦੇ ਟੁੱਟ ਗਈ ਹੁਣ ਦਰਿਆ ਨੇ ਸਾਰੀ ਜਿਹੜੀ ਉਹ ਧੋੜੀ ਦਿੱਤੀ ਆ ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜਿਆਦਾ ਨੁਕਸਾਨ ਆ ਕਿਉਂਕਿ ਉਦਾਂ ਉੱਪਰੋਂ ਦੀ ਵਲਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਲਿਆ ਪਿਆ ਵਾ ਇਹ ਸਿੱਧਾ ਮਾਰ ਕਰੇਗਾ ਫਸਲਾਂ ਨੂੰ ਨੁਕਸਾਨ ਕਰੇਗਾ ਜੀ ਇਹ ਪ੍ਰਬੰਧ ਕਿੰਨੇ ਕਰੇ ਪ੍ਰਬੰਧ ਪ੍ਰਸ਼ਾਸਨ ਨੇ ਪ੍ਰਬੰਧ ਆਪਣੇ ਸਾਰੇ ਵਧੀ ਦੀ ਵਧੀਆ ਪ੍ਰਬੰਧ ਬੰਦ ਉਹਨਾਂ ਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਗਾਹ ਕਰਕੇ ਉਹਨਾਂ ਬਾਬਾ ਬੁਰਾ ਸਾਹਿਬ ਉਹਨਾਂ ਨੇ ਇੱਕ ਕਮਰਾ ਵੀ ਲਿਆ ਆ ਉਹ ਪ੍ਰਸਾਦ ਨੇ ਆ ਕੇ ਤੇ ਲੋਕਾਂ ਨੂੰ ਗਾਹ ਕਰਕੇ ਜਿੱਦਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਵੀ ਵਿਹਲਾ ਰੱਖੋ ਤੇ ਇਹੋ ਕਰ ਸਕਦੇ ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ ਇਹੋ ਵਾਰ ਤੋਂ ਵੀ ਇਹ ਨਾ ਕਰ ਸਕਦੇ ਜਿਹੜਾ 100 ਪਿਛਲੇਰੀ ਪਾਣੀ ਸੀ ਉਹਨੂੰ ਕਿੰਨੇ ਗੁਣਾ ਜਿਹੜਾ ਬਣੀ ਆ ਉਹਦੇ ਨਾਲ ਦੋ ਗੁਣਾ ਵਾਧੇ ਪਾਣੀ ਜੀ ਜਿਹੜਾ ਪਿਛਲਾ ਪਾਣੀ ਆਇਆ ਉਹਦੇ ਨਾਲ ਦੋ ਗੁਣਾ ਵਾਧੇ ਪਾਣੀ ਆ ਮੰਨ ਲਓ ਕਿ ਜੇ ਫੇਰ ਬਰਸਾਤ ਹੋਈ ਫੇਰ ਪਾਣੀ ਵਧਦਾ ਤੇ ਕਿੰਨਾ ਕਿ ਸਾਨੂੰ ਨੀ ਨੁਕਸਾਨ ਹੋਣ ਤੇ ਫੇਰ ਦੇ ਦੋ ਵਧੇਗਾ ਤੇ ਫੇਰ ਤੇ ਨੁਕਸਾਨ ਹੋਣੇ ਹੋਣਾ ਜੀ ਫੇਰ ਸਾਨੂੰ ਇਹ ਡਰ ਜਿਹੜਾ ਵਾ ਇਹ ਸਤਾ ਰਿਹਾ ਜੀ ਅਮਰਜੀਤ ਸਿੰਘ ਪਿੰਡ ਕੁੰਨਿਆਲ ਦੇ ਸਰਪੰਚ ਮੌਜੂਦਾ ਸਰ ਪਾਣੀ ਜਿਹੜਾ ਆਇਆ ਵਾ ਪਾਣੀ ਮਤਲਬ ਬਹੁਤ ਜ਼ਿਆਦਾ ਆਇਆ ਵਾ ਉਹਦੇ ਨਾਲ ਕੋਸ਼ਿਸ਼ ਜਿਹੜੇ ਬੰਨ ਬੱਦੇ ਇਹਨਾਂ ਤੁਸੀਂ ਦੇ ਉਹ ਕੁਝ ਖੁਰਗੇ ਨੇ ਖੁਰਨ ਦੇ ਨਾਲ ਸਾਡੇ ਕੋਈ ਕਾਫੀ ਫਸਲਾਂ ਦਾ ਨੁਕਸਾਨ ਹੈਗਾ ਵਾ ਵੀ ਇਹ ਨੁਕਸਾਨ ਇੰਨਾ ਕਿ ਜ਼ਿਆਦਾ ਵੀ ਪਾਣੀ ਵਾਪਸ ਨਹੀਂ ਨਿਕਲ ਸਕਦਾ ਨੀਵੇਂ ਥਾਂ ਦੇ ਤੇ ਇਹਦੇ ਨਾਲ ਨਾਲ ਇਹ ਆ ਵੀ ਜੇ ਪਾਣੀ ਵੱਧਦਾ ਤਾਂ ਸਾਡਾ ਹੋਰ ਵੀ ਨੁਕਸਾਨ ਆ ਪਰ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਆ ਪ੍ਰਸ਼ਾਸਨ ਬਹੁਤ ਵਧੀਆ ਚਲੋ ਪ੍ਰਬੰਧ ਕੀਤੇ ਨੇ ਮੈਡੀਕਲ ਕੈਂਪ ਵੀ ਲਾਏ ਨੇ ਡੇਰਾ ਪਪਾ ਨਾਨਕ ਦੇ ਵੀ ਲਾਏ ਨੇ ਇਧਰ ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਲਾਏ ਨੇ ਡੇਰਾ ਪਪਾ ਨਾਨਕ ਦੇ ਨੇ ਡੇਰੇ ਵੀ ਕੀਤਾ ਵਾ ਤੇ ਇੱਥੇ ਆਪਣੇ ਆ ਛਾਪੁਰ ਵੀ ਕੀਤਾ ਤੇ ਆਪਣੇ ਇਹ ਸਜਾਦਾ ਸਜਾਦੇ ਵੀ ਕੀਤਾ ਵਾ ਪ੍ਰਬੰਧ ਕੀਤਾ ਵਾ ਆ ਇਧਰੋਂ ਅਜਨਾਲਾ ਨੇ ਕੀਤਾ ਰਮਦਾਸ ਤੇ ਗੱਗੋਮਾਲ ਤੇ ਅਜਨਾਲਾ ਤਿੰਨ ਜਗ੍ਹਾ ਤੇ ਕੀਤਾ ਵਾ ਵੀ ਵਧੀਆ ਪ੍ਰਬੰਧ ਨੇ ਮਲਾਹ ਵੀ ਸੱਦੇ ਗਏ ਨੇ ਵੀ ਜੇ ਕੋਈ ਵੀਰ ਭੈਣ ਭਰਾ ਕੋ ਫਸ ਜਾਂਦਾ ਵਾ ਤਾਂ ਉਹਨੂੰ ਕੱਢਣ ਵਾਸਤੇ ਮਲਾਹ ਵੀ ਆ ਚੁੱਕੇ ਨੇ ਆਪਣੀ ਲੈ ਕੇ ਕਿਸੀਆਂ ਕੁਸ਼ਤੀਆਂ ਤੇ ਬਾਕੀ ਸਾਰਾ ਇਹ ਦਿਆਂ ਰਾਤ ਪ੍ਰਸ਼ਾਸਨ ਜਿਹੜਾ ਵਾ ਇੱਥੇ ਰਹਿ ਰਿਹਾ ਵਾ ਵੀ ਸਾਡੇ ਕੋਲ ਹੀ ਰੁਕਿਆ ਹੋਇਆ ਸਰਕਾਰੀ ਸਕੂਲ ਜਿੱਥੇ ਘੁੰਨੇ ਵਾਲੇ ਰੁਕਿਆ ਹੋਇਆ ਪਰ ਇਹ ਆ ਵੀ ਜਿਹੜੇ ਕੋ ਲੋਕ ਘੜੀਮੁੜੀ ਪਾਣੀ ਵੇਖਣਾ ਹੁੰਦੇ ਆ ਸਾਡੀ ਉਹਨਾਂ ਅਗੇ ਅਪੀਲ ਆ ਵੀ ਘੜੀਮੁੜੀ ਨਾਲ ਆਉਣ ਜਾਣ ਜੇ ਪਾਣੀ ਵੱਧ ਘਟ ਗਿਆ ਜਾਂ ਕੋਈ ਕੁਝ ਫਸ ਗਿਆ ਤੇ ਦਿੱਕਤ ਆਏਗੀ ਹੋਰ ਸਾਡੇ ਵੱਲੋਂ ਇਹ ਆ ਵੀ ਬਹੁਤ ਵਧੀਆ ਕੰਮ ਮਤਲਬ ਬਾਬੇ ਬੁੜੇ ਦੀ ਮਿਹਰ ਆ ਕਿ ਕਿਸੇ ਦਾ ਮਾਲੀ ਜਾਲੀ ਕੋਈ ਨੁਕਸਾਨ ਨਾ ਹੋਏ